ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਜੀ ਆਈਪੀਐਸ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਾੜੇ ਅਨਸਰਾਂ ਉਹਨਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਜਿਹੜਾ ਸਾਡੇ ਮਿਤੀ ਅਠਾਈ ਤਿੰਨ ਪੱਚੀ ਨੂੰ ਇੱਕ ਖੋਹ ਹੋਈ ਸੀ, ਉਹ ਟਰੇਸ ਕੀਤੀ ਗਈ ਹੈ। ਤੇ ਇੱਕ ਅਸ਼ਵਨੀ ਕੁਮਾਰ ਵਾਸੀ ਆਪਣੇ ਅਸ਼ਵਨੀ ਕੁਮਾਰ ਵਾਸੀ ਪੁਰਾਣਾ Moga ਜੀ, ਅਸ਼ਵਨੀ, ਜਿਹੜਾ ਉਹਨਾਂ ਨੇ ਆਪਦਾ ਬਿਆਨ ਲਿਖਾਇਆ ਸੀ, ਜਿਹਦੇ ਵਿੱਚ ਉਹਦੀ ਆਪਣੇ ਰਿਸ਼ਤੇਦਾਰ ਤੇ ਉਹਦੀ ਵਾਈਫ ਜਿਹੜੀ ਸੀ ਉਹ ਬਾਜ਼ਾਰ ਗਏ ਸੀ ਜੀ, ਤੇ ਜਦੋਂ ਵਾਪਸ ਬਾਜ਼ਾਰੋਂ ਵਾਪਸ ਆ ਰਿਹਾ ਸੀ ਤੇ ਖਾਲਸਾ ਰੋਡ ਦੇ ਕੋਲੇ ਕੋਈ ਮੋਨਾ ਨੌਜਵਾਨ ਸੀ, ਅਣਪਛਾਤਾ ਨੌ ਨੌਜਵਾਨ ਮੋਟਰਸਾਈਕਲ ਤੇ ਸਵਾਰ ਸੀ, ਉਹ ਵਾਪਸ ਇਹਨਾਂ ਦੇ ਝਪਟ ਮਾਰ ਕੇ ਇਹਨਾਂ ਦਾ ਬੈਗ ਖੋਹ ਕੇ ਲੈ ਗਿਆ ਸੀ। ਉਹਦੇ ਵਿੱਚ ਇਹਨਾਂ ਨੇ ਦੱਸਿਆ ਸੀ ਕਿ ਬੈਗ ਦੇ ਵਿੱਚ ਜਿਹੜਾ ਸਾਡਾ ਵੀਹ ਹਜ਼ਾਰ ਰੁਪਈਆ ਤੇ ਬਾਕੀ ਜਿਹੜਾ ਸੋਨੇ ਦੀਆਂ ਵੱਖ-ਵੱਖ ਆਈਟਮਾਂ ਹੈ ਤੇ ਦੋ ਮੋਬਾਈਲ ਸਨ। ਉਹ ਜਿਹੜਾ ਇਹਨਾਂ ਦੇ ਇਹਦੇ ਮਤਲਬ ਪਰਚਾ ਸੀ ਦਰਜ ਕਰ ਦਿੱਤਾ ਗਿਆ ਸੀ ਤੇ ਹੁਣ ਦੌਰਾਨੇ ਤਫਤੀਸ਼ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਦੇ ਤੋਂ ਜਿਹੜਾ ਸੋਨਾ ਤੇ ਦੋ ਜਿਹੜੇ ਮੋਬਾਈਲ ਸੀ ਉਹ ਅਸੀਂ ਬਰਾਮਦ ਕਰਾ ਲਏ ਗਏ ਹਨ।
ਅਹ ਤੁਸੀਂ ਪੈਸੇ ਦੀ ਡਿਮਾਂਡ ਦੱਸੀ ਹੈ ਜੀ, ਡਿਸਕਸ ਕੀਤਾ ਕਿ ਉਹਦੇ ਚ ਕਿੰਨੀ ਕੁ ਅਮਾਉਂਟ ਇਹਨਾਂ ਕੋਲ ਮਿਲੀ ਹੈ ਜਾਂ ਨਹੀਂ?
ਅਮਾਉਂਟ ਇਹ ਵੀਹ ਹਜ਼ਾਰ ਰੁਪਇਆ ਦੱਸਦੇ ਸੀ, ਪਰ ਇਹਦੇ ਕੋਲੋਂ ਇਹ ਦੱਸਦਾ ਜਿਹੜੇ ਵੀ ਪੈਸੇ ਸੀ ਉਹ ਮੈਂ ਖਰਚ ਲਏ ਸੀ ਪਹਿਲਾਂ ਹੀ।
ਜਿਹੜਾ ਸੋਨਾ ਮਿਲਿਆ ਉਹਦੇ ਵਿੱਚ ਕੀ ਕੀ ਹੈ ਜੀ?
ਸੋਨਾ ਦੇ ਵਿੱਚ ਸੋਨੇ ਦੇ ਵਿੱਚ ਕਿੱਟੀ ਸੈੱਟ ਹੈ ਤੇ ਬਾਕੀ ਕੁਝ ਆਈਟਮਾਂ ਹੈਗੀਆਂ ਵੱਖਰੀਆਂ ਵੱਖਰੀਆਂ।
ਸਰ, ਇਹ 'ਤੇ ਕੋਈ ਪਹਿਲੇ ਵੀ ਮਾਮਲਾ ਦਰਜ ਹੈ?
ਆ ਉਹ ਅਸੀਂ ਕਰ ਰਹੇ ਹਾਂ, ਮਤਲਬ ਇਹਦਾ ਰਿਮਾਂਡ ਅੱਜ ਲਿਆ ਤੇ ਚੈੱਕ ਕਰਕੇ ਦੌਰਾਨੇ ਤਫਤੀਸ਼ ਜਿਹੜਾ ਅਸੀਂ ਦੱਸ ਪਤਾ ਕਰ ਲਾਂਗੇ।
ਅਹ ਮੁੱਢਲੀ ਜਾਂਚ ਤੇ ਪਤਾ ਲੱਗਿਆ ਇਹ ਕਿੱਥੋਂ ਦਾ ਸੀ ਇਹ ਬੰਦੇ?
ਆ ਇਹ ਜਿਹੜਾ ਪੁਰਾ- ਪੁਰਾਣੇ ਮੋਗੇ ਦਾ, ਖਾਨੇ ਕੇ ਅਗਵਾੜ ਦਾ।
ਜੀ, ਦੋਸ਼ੀ ਦਾ ਨਾਮ ਕੀ ਹੈ?
ਜਿਹੜਾ ਦੋਸ਼ੀ ਹੈ ਇਹਦਾ ਨਾਮ ਚਿਮਨ ਚਿਮਨ ਸਿੰਘ ਪੁੱਤਰ ਸਰਦਾ ਸਿੰਘ ਹੈ।
ਵਿਭਾਗ ਵੱਲੋਂ ਫਰਦਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦਾ ਅੱਜ ਕੋਰਟ 'ਚ ਪੇਸ਼ ਨੂੰ ਕੀਤਾ ਤੇ ਦੋ ਦਿਨ ਦਾ ਇਹਦਾ ਪੁਲਿਸ ਰਿਮਾਂਡ ਮਿਲਿਆ।